ਕਰੜਾ ਬਚਨ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਕਹਿੰਦੇ ਜੇ ਗੁਰੂ ਨਾਨਕ ਦੀ ਨਜ਼ਰ ਵਿੱਚ ਨਹੀਂ ਆਇਆ ਨਾ, ਤੇ ਯਾਦ ਰੱਖੀਂ ਕੋਈ ਬਾਤ ਨਹੀਂ ਪੁੱਛਦਾ। ਆਖੋ ਸਤਨਾਮ ਇੱਥੇ ਰਾਵਣ ਆਇਆ, ਇੱਥੇ ਰਾਮ ਆਇਆ, ਦੁਨੀਆ ਤੇ ਕਿੰਨੇ ਆਏ?
ਸ੍ਰੀ ਵਾਹਿਗੁਰੂ।
ਇੱਥੇ ਸਿਕੰਦਰ ਆਇਆ, ਦੁਨੀਆ ਕਹਿੰਦੀ ਮਹਾਨ ਸਿਕੰਦਰ। ਭਾਈ ਨਰਿੰਦਰ ਕਪੂਰ ਕਹਿੰਦੇ ਦੁਨੀਆ ਦਾ ਮੂਰਖ ਸਿਕੰਦਰ। ਆਖੋ ਸਤਨਾਮ ਐਡੀ ਵੱਡੀ ਤਾਂ ਉਹ ਕਹਿੰਦੇ ਦੁਨੀਆ ਕਹਿੰਦੀ ਮਹਾਨ ਹੈ ਸਿਕੰਦਰ, ਕਹਿੰਦੇ ਮੈਂ ਕਹਿੰਦਾ ਸਿਰੇ ਦਾ ਮੂਰਖ ਹੈ ਸਿਕੰਦਰ।
ਸ੍ਰੀ ਵਾਹਿਗੁਰੂ।
ਕਾਹਤੋਂ? ਪਤਾ ਨਹੀਂ ਕਹਿੰਦੇ ਕਿੰਨੀਆਂ ਭੈਣਾਂ ਦੇ ਭਰਾ, ਕਿੰਨੀਆਂ ਪਤਨੀਆਂ ਦੇ ਸੁਹਾਗ, ਕਿੰਨੀਆਂ ਮਾਵਾਂ ਦੇ ਪੁੱਤ, ਕਿੰਨਿਆਂ ਪੁੱਤਾਂ ਧੀਆਂ ਦੇ ਪਿਓਆਂ ਨੂੰ ਮਾਰ ਕੇ ਸਿਕੰਦਰ ਦੁਨੀਆ ਦਾ ਜੇਤੂ ਬਾਦਸ਼ਾਹ ਬਣਨਾ ਚਾਹੁੰਦਾ ਹੈ। ਆਖੋ ਸਤਨਾਮ ਵੱਡਾ ਮੂਰਖ ਕੌਣ ਹੋਊ?
ਸ੍ਰੀ ਵਾਹਿਗੁਰੂ।
ਕਾਹਦਾ? ਬਾਦਸ਼ਾਹ ਪਤਾ ਕੀ ਕਹਿੰਦੇ? ਦੁਨੀਆ ਦੇ ਸਭ ਵੱਡੇ ਵੱਡੇ ਦੁਨੀਆ ਦੇ ਰਾਜੇ ਖਾਲੀ ਹੱਥ ਜਾਂਦੇ ਵੇਖੇ।